ਔਰ ਬੀਬੀ ਅਨਮੋਲ ਮਾਨ ਸਾਡੀ ਐਮਐਲਏ ਨੇ ਬੇੜਾ ਗਰਕ ਇਲਾਕੇ ਦਾ ਕਰਤਾ। ਆਪ ਹਰ ਪੱਖੋਂ ਨਜਾਇਜ਼ ਮਾਈਨਿੰਗ, ਚਿੱਟਾ ਵਿਕਦਾ ਹੈ, ਗੈਂਗਸਟਰ ਵਾਰ ਹੈ ਜੀ, ਮਾਣ ਹੈ ਤੇ ਲੋਕਾਂ 'ਚ ਅੱਜ ਵੀ ਮੇਰੇ ਪ੍ਰਤੀ ਜੋ ਪਿਆਰ, ਸਤਿਕਾਰ, ਵਿਸ਼ਵਾਸ ਹੈ, ਉਹ ਬਣਿਆ ਹੋਇਆ। ਕਿਸਾਨਾਂ ਨੇ ਕਿਹਾ, ਅਖਬਾਰਾਂ 'ਚ ਛਪਿਆ ਕਿ ਸਾਨੂੰ ਸਿੱਧੇ ਪੈਸੇ ਦਿਓ ਜੀ, ਇਹਨੂੰ ਨਾ ਦਿਓ ਸਰਕਾਰ ਨੂੰ।
ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਇਸ ਸਮੇਂ ਪਹੁੰਚੇ ਹਾਂ ਪਿੰਡ ਖੈਰਪੁਰ ਵਿਖੇ, ਜਿੱਥੇ ਕਾਫੀ ਵੱਡਾ ਇੱਕ ਇਕੱਠ ਹੋਇਆ ਹੋਇਆ ਤੇ ਉੱਥੇ ਪਹੁੰਚੇ ਹੋਏ ਨੇ ਸਾਬਕਾ ਮੰਤਰੀ ਅ, ਕਾਂਗਰਸ ਦੇ ਰਹੇ ਹੈ ਸਰਦਾਰ ਜਗਮੋਹਨ ਸਿੰਘ ਕੰਗ, ਜੋ ਕਿ ਕੈਬਨਿਟ ਮੰਤਰੀ ਪੰਜਾਬ ਰਹੇ ਨੇ। ਉਹ ਪਹੁੰਚੇ ਹੋਏ ਨੇ ਪਿੰਡ ਖੈਰਪੁਰ ਵਿਖੇ, ਜਿੱਥੇ ਕਿ ਉਹ ਲੋਕ ਸੰਪਰਕ ਮੁਹਿੰਮ ਉਹਨਾਂ ਨੇ ਆਪਣੇ ਵੱਲੋਂ ਇੱਕ ਚਲਾਈ ਹੈ, ਲੋਕਾਂ ਦਾ ਹਾਲ ਚਾਲ ਪੁੱਛਣ ਦੇ ਲਈ, ਅ, ਲੋਕਾਂ ਦੇ ਨਾਲ ਗੈਟ ਟੂਗੇਦਰ ਕਰਨ ਦੇ ਲਈ ਕਿ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਕੀ ਕੀ ਸਮੱਸਿਆਵਾਂ ਨੇ, ਕੀ ਕੀ ਦੁੱਖੜੇ ਨੇ ਉਹਨਾਂ ਦੇ। ਉਹਨਾਂ ਨੇ ਇੱਕ ਸੰਪਰਕ ਮੁਹਿੰਮ ਚਲਾ ਦਿੱਤੀ ਹੈ ਤੇ ਉਹਨਾਂ ਦੇ ਬੇਟੇ ਵੀ ਉਹਨਾਂ ਦੇ ਨਾਲ ਇਸ ਸਮੇਂ ਮੌਜੂਦ ਹੈ ਤੇ ਅ, ਲੋਕਾਂ ਦੇ ਨਾਲ ਰੂਬਰੂ ਹੋ ਰਹੇ ਨੇ ਤੇ ਗੱਲ ਕਰਦੇ ਆ ਸਰਦਾਰ ਜਗਮੋਹਨ ਸਿੰਘ ਜੀ ਕੰਗ ਦੇ ਨਾਲ। ਅ, ਕੰਗ ਸਾਹਿਬ, ਤੁਸੀਂ ਅੱਜ ਪਿੰਡ ਖੈਰਪੁਰ ਵਿਖੇ ਪਹੁੰਚੇ ਹੋ, ਪਿੱਛੇ ਨਗਲੀਆਂ ਪਿੰਡ ਵੀ ਤੁਸੀਂ ਬੜਾ ਇਕੱਠ ਹੋਇਆ ਹੋਇਆ ਸੀਗਾ। ਇਹ ਕੀ ਅ, ਮੁਹਿੰਮ ਚਲਾਈ ਹੋਈ ਹੈ ਤੁਸੀਂ?
ਦੇਖੋ, ਗੱਲ ਇਹ ਹੈ ਕਿ ਮੇਰਾ ਇੱਕ ਨਾ ਕਰਮ ਭੂਮੀ ਹੈ ਹਲਕਾ ਖਰੜ ਦੇ ਮੋਰਿੰਡਾ, ਬਾਨਵੇਂ ਤੋਂ ਮੈਂ ਇੱਥੇ ਸੇਵਾ ਕਰਦਾ ਆ ਰਿਹਾ।
ਜੀ ਜੀ
ਮੈਂ ਕੋਈ ਵੀ ਦਿਨ ਨਹੀਂ ਛੱਡਦਾ ਜਦੋਂ ਮੈਂ ਗਾਹੇ ਬਗਾਹੇ ਖਬਰਸਾਰ ਲੈਣ ਲਈ ਇਤਲਾਹ ਦੇ ਕੇ ਪਿੰਡਾਂ ਜਾਂਦਾ।
ਜੀ ਜੀ।
ਤੋ ਅੱਜ ਦਾ ਮੇਰਾ ਦੌਰਾ ਸੀ ਨਗਲੀਆਂ ਦਾ, ਖੈਰਪੁਰ ਦਾ, ਬਾਂਟਵਾਂ ਦਾ, ਇਹਨਾਂ ਪਿੰਡਾਂ ਮੈਂ ਜਾ ਰਿਹਾ। ਬੜੇ ਭਰਵੇਂ ਇਕੱਠ ਹੋਏ, ਲੋਕਾਂ ਨੂੰ ਬੜਾ ਅ, ਭੁਲੇਖਾ ਹੁੰਦਾ ਹੈ ਕੰਗ ਸਾਹਿਬ ਖਬਰੇ ਕਿਵੇਂ ਆਏ ਹੈ, ਬੜੇ ਖੁਸ਼ ਹੁੰਦੇ ਮਿਲ ਕੇ ਮੈਨੂੰ ਵਿਚਾਰੇ, ਪੁਰਾਣਾ ਮੇਰੀ ਘਰ ਨਾਲ ਇਲਾਕੇ ਸੇਵਾ ਹੈ। ਤੇ ਮੈਂ ਕਿਹਾ ਵੀ ਮੈਂ ਖਬਰਸਾਰ ਨੂੰ ਆਇਆ।
ਜੀ
ਗੱਲਾਂ ਚੱਲਦੀਆਂ ਲੜ ਲਿੰਕ ਸੜਕਾਂ ਦਾ, ਕੰਗ ਸਾਹਿਬ ਬਹੁਤ ਬੁਰਾ ਹਾਲ ਹੈ, ਤੁਸੀਂ ਪੁਲ ਬਣਾ ਕੇ, ਸੜਕਾਂ ਬਣਾ ਕੇ ਸਾਰ ਕਿਸੇ ਨੇ ਲਈ ਨਹੀਂ ਹੈ। ਪਰ ਬੀਬੀ ਅਨਮੋਲ ਮਾਨ ਸਾਡੀ ਐਮਐਲਏ ਨੇ ਬੇੜਾ ਗਰਕ ਇਲਾਕੇ ਦਾ ਕਰਤਾ।
ਜੀ।
ਆਪ ਸਰਕਾਰ ਬਹੁਤ ਬਦਨਾਮ ਹੋ ਚੁੱਕੀ ਹੈ ਹਰ ਪੱਖੋਂ, ਨਜਾਇਜ਼ ਮਾਈਨਿੰਗ, ਚਿੱਟਾ ਵਿਕਦਾ ਹੈ, ਗੈਂਗਸਟਰ ਵਾਰ ਹੈ। ਤੋਂ ਮੈਂ ਪਿੰਡਾਂ ਵਿੱਚ ਕੱਲੇ ਕੱਲੇ ਪਿੰਡ ਜਾ ਰਿਹਾ। ਜੋ ਮੇਰਾ ਮੇਨ ਉਦੇਸ਼ ਸੀ ਮੁੱਖ ਕਿ ਜਿੰਨੀਆਂ ਨਵੀਆਂ ਪੰਚਾਇਤਾਂ ਬਣੀਆਂ, ਵਧਾਈ ਦੇਣ ਵਾਸਤੇ, ਪੰਚਾਇਤ ਕੋਈ ਵੀ ਹੋਵੇ, ਆਪਣਾ ਕੀ ਕਹਿੰਦੇ ਹੁੰਦੇ, ਕਿਸੇ ਪਾਰਟੀ ਦੀ ਹੋਵੇ, ਲੇਕਿਨ ਵਧਾਈ ਦੇਣ ਵਾਸਤੇ ਸ਼ੁਭ ਸਮਝ ਜਾਣਾ। ਮੈਂ ਵਿਸ਼ਵਾਸ ਦਵਾਨਾ ਕਿ ਸਰਕਾਰ ਦਾ ਬਹੁਤ ਬੁਰਾ ਹਾਲ ਹੈ, ਮਾਲੀ ਹਾਲਤ, ਲੇਕਿਨ ਮੇਰੇ ਤੋਂ ਜੋ ਸਰਿਆ ਬਣਿਆ ਛੋਟੇ ਮੋਟੇ ਕੰਮਾਂ ਨੂੰ ਦੱਸਿਆ ਕਰੋ ਬਈ ਮੈਂ ਸਮਰਪਿਤ ਹਾਂ। ਜਦੋਂ ਗੰਜ ਖੁੱਲਾ ਲੱਭ ਕੇ ਪੈਸੇ ਜੁ- ਜੁਟਾਵਾਂਗਾ ਛੋਟੇ ਛੋਟੇ ਕੰਮਾਂ ਵਾਸਤੇ। ਇਸ ਕਰਕੇ ਇਲਾਕੇ ਦਾ ਦੌਰਾ ਲਗਾਤਾਰ ਮੇਰਾ ਜਾਰੀ ਹੈ। ਬਹੁਤ ਸਾਰੇ ਪਿੰਡ ਮੈਂ ਕੱਢ ਚੁੱਕਿਆ ਤੇ ਮੇਰੇ ਪੌਣੇ ਦੋ ਸੌ ਪਿੰਡ ਹੈ ਖਰੜ ਬਲਾਕ, ਮਾਝੀ ਬਲਾਕ ਦੇ ਵਿੱਚ। ਸਾਰੇ ਪਾਸੇ ਜਾ ਕੇ ਲੋਕਾਂ ਨੂੰ ਮਿਲ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਮੈਨੂੰ ਬਹੁਤ ਖੁਸ਼ੀ ਮਾਣ ਹੈ ਕਿ ਲੋਕਾਂ 'ਚ ਅੱਜ ਵੀ ਮੇਰੇ ਪ੍ਰਤੀ ਜੋ ਪਿਆਰ, ਸਤਿਕਾਰ, ਵਿਸ਼ਵਾਸ ਹੈ, ਉਹ ਬਣਿਆ ਹੋਇਆ।
ਕੱਲ ਇੱਕ ਸਪੈਸ਼ਲ ਜੋ ਹੋਇਆ ਤੁਸੀਂ ਵੇਖਿਆ ਹੀ ਹੈ, ਹੜ੍ਹਾਂ ਦੇ ਉੱਪਰ ਸੈਸ਼ਨ ਲਾਇਆ ਗਿਆ ਸੀਗਾ ਤੇ ਮੈਨ ਮੇਡ ਕਿਹਾ ਸਾਰੀਆਂ ਪਾਰਟੀਆਂ ਨੇ। ਕੀ ਕਹਿਣਾ ਚਾਹੋਗੇ ਹੜ੍ਹਾਂ ਦੇ ਉੱਪਰ ਕਿ, ਅਹ, ਕਿਵੇਂ ਕਿੰਨੇ ਨੰਬਰ ਦੇ ਰਹੇ ਹੋ ਤੁਸੀਂ ਇਹਨੂੰ ਆਮ ਆਦਮੀ ਪਾਰਟੀ ਨੂੰ?
ਦੇਖੋ, ਆਮ ਆਦਮੀ ਪਾਰਟੀ, ਦੇਖੋ ਗੱਲ ਸੁਣੋ, ਇਹ ਤਾਂ ਨਾ ਜੋ ਮੇਰੀ ਕਹਾਵਤ ਸੀ, ਬੰਦਾ ਜਾਣੇ ਰਾਹ ਪਿਆ ਵਾਹ ਪਿਆ, ਉਹ ਬਿਲਕੁਲ ਸਾਬਤ ਹੋ ਰਹੀ ਹੈ।
ਜੀ।
ਲੋਕਾਂ ਨੇ ਵਰਤ ਕੇ ਦੇਖ ਲਿਆ।
ਜੀ।
ਸਾਢੇ ਤਿੰਨ ਸਾਲ ਦੇ ਵਿੱਚ ਇਸ ਅਣਜਾਣ ਗੈਰ ਤਜਰਬੇਕਾਰ ਪਾਰਟੀ ਨੇ, ਇਨਕੰਪੀਟੈਂਟ ਪਾਰਟੀ ਨੇ, ਸਰਕਾਰ ਨੇ, ਮਾਨ ਸਰਕਾਰ ਨੇ ਬੇੜਾ ਪੰਜਾਬ ਦਾ ਕਰ ਦਿੱਤਾ। ਕੋਈ ਸ਼ੱਕ ਨਹੀਂ ਹੈ, ਕੁਦਰਤੀ ਕਰੋਪੀ ਬਹੁਤ ਜ਼ਿਆਦਾ ਸੀ, ਬਾਰਿਸ਼ਾਂ ਹੋਈਆਂ ਸਾਰੇ ਦੁਨੀਆ ਵਿੱਚ, ਦੇਸ਼ ਵਿੱਚ, ਹਿਮਾਚਲ ਵਿੱਚ, ਨਾਲ ਨਾਲ ਦੇ ਸੂਬਿਆਂ 'ਚ, ਜੰਮੂ ਕਸ਼ਮੀਰ। ਪਰ ਜੇ ਸਰਕਾਰ ਪਹਿਲਾਂ ਥੋੜੀ ਜਿਹੀ ਕਾਰਵਾਈ ਕਰਦੀ, ਸਮੇਂ ਸਿਰ ਐਕਸ਼ਨ ਲੈਂਦੀ ਦਰਿਆਵਾਂ ਦੇ ਆਲੇ ਦੁਆਲੇ, ਤਾਂ ਕਾਫੀ ਨੁਕਸਾਨ ਬਚਾਇਆ ਜਾ ਸਕਦਾ ਸੀ। ਇੱਥੋਂ ਤੱਕ ਜੋ ਪਿੱਛੇ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਆਏ ਆਪਣੇ ਹਿੰਦੁਸਤਾਨ ਦੇ, ਕਿਸਾਨਾਂ ਨੇ ਕਿਹਾ, ਅਖਬਾਰਾਂ 'ਚ ਛਪਿਆ ਕਿ ਸਾਨੂੰ ਸਿੱਧੇ ਪੈਸੇ ਦਿਓ ਜੀ, ਇਹਨੂੰ ਨਾ ਦਿਓ ਸਰਕਾਰ ਨੂੰ, ਛਕ ਜਾਣਗੇ ਪੈਸੇ। ਇੰਨਾ ਇਤਬਾਰ ਉੱਠ ਚੁੱਕਿਆ ਲੋਕਾਂ ਦਾ ਸਾਰੀ ਸਰਕਾਰ ਤੋਂ। ਬਹੁਤ ਦੁਨੀਆ ਪਛਤਾ ਰਹੀ ਵੋਟਾਂ ਪਾ ਕੇ। ਅੱਜ ਕੱਲ੍ਹ ਬਹੁਤ ਇਹਨਾਂ ਨੇ ਸੱਤਾ ਸੱਤਿਆਨਾਸ਼ ਪੰਜਾਬ ਦਾ ਕਰਤਾ ਹੈ। ਤੇ ਮੈਂ ਇਹ ਪੱਕੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਜੇ ਕਿਤੇ ਸਰਕਾਰ ਚੌਕਸ ਰਹਿੰਦੀ, ਬਾ- ਮੈਂ ਕਿਉਂ ਸਿੰਚਾਈ ਮੰਤਰੀ ਰਿਹਾ, ਹਮੇਸ਼ਾ ਬਾਰਿਸ਼ਾਂ ਤੋਂ ਪਹਿਲਾਂ ਅਸੀਂ ਦਰਿਆ ਗੇੜਾ ਮਾਰਦੇ ਸੀ, ਬੰਨ ਦੇਖਦੇ ਸੀ, ਪ੍ਰਬੰਧ ਕਰਦੇ ਸੀ ਕਿੱਥੇ ਕਿੱਥੇ ਸਾਨੂੰ ਲੋੜ ਹੈ, ਕਾਫੀ ਬਚਾਅ ਉਹਦਾ ਹੋ ਜਾਂਦਾ ਸੀ। ਪਰ ਅਣਜਾਣ ਗੈਰ ਤਜਰਬੇਕਾਰ ਸਰਕਾਰ ਹੈ, ਇਹ ਬੇੜਾ ਗਰਕ ਕਰਤਾ। ਸਮਾਂ ਥੋੜਾ ਰਹਿ ਗਿਆ, ਸੁੱਖ ਰੱਖੇ ਵਾਹਿਗੁਰੂ, ਸਰਕਾਰ ਕਾਂਗਰਸ ਦੀ ਬਣਨੀ ਹੈ, ਸਾਨੂੰ ਫਿਰ ਲੋਕਾਂ ਸੇਵਾ ਮੌਕਾ ਦੇਣਾ ਹੈ, ਡਟ ਕੇ ਸੇਵਾ ਕਰਾਂਗੇ।
ਮਿਹਰਬਾਨੀ।
Thank you.